ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੱਕੇ ਹੱਥ ਪਾਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਤੇ ਸਾਬਕਾ ਮੰਤਰੀ Bikram Majithia ਨੂੰ। Bikram Majithia ਨੇ ਮੁੱਛਾਂ ਨੂੰ ਤਾਅ ਦਿੱਤਾ, ਪੱਟਾਂ ਤੇ ਥਾਪੀਆਂ ਮਾਰੀਆਂ ਤੇ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਤੇਰੀਆਂ ਚੀਕਾਂ ਕਢਵਾ ਦਿਆਂਗਾ ਭਗਵੰਤ ਮਾਨਾ। ਲੇਕਿਨ ਕੀ ਪਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਾ ਤਾਮ ਝਾਮ ਚੁੱਕ ਕੇ ਸਾਰੇ ਸਬੂਤ ਇਕੱਠੇ ਕਰ ਲਏ ਨੇ Bikramjit Majithia ਦੇ ਵਿਰੁੱਧ, ਜਿੱਥੇ ਕਿ ਅੱਜ ਚਾਰ ਦਿਨਾਂ ਦਾ ਮਾਣਯੋਗ ਅਦਾਲਤ ਵੱਲੋਂ ਰਿਮਾਂਡ ਦਿੱਤਾ ਗਿਆ। ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਨੂੰ ਜਾਂਦਿਆਂ ਹੀ ਚੀਕਾਂ ਪੈ ਗਈਆਂ, ਜਾਂਦਿਆਂ ਹੀ ਪਟਾਕੇ ਪੈ ਗਏ ਕਿ ਆਖਰਕਾਰ Bikram Majithia ਤੇ ਕਿਹੜੇ ਵੱਡੇ ਇਲਜ਼ਾਮ ਨੇ ਅਤੇ ਉਹਨਾਂ ਨੇ ਕਿੰਨਾ ਕੁ ਪੈਸਾ ਇਕੱਠਾ ਕੀਤਾ ਹੈ। ਇਕੱਲੀ ਇਕੱਲੀ ਤੁਹਾਨੂੰ ਗੱਲ ਦੱਸਾਂਗੇ, ਪੰਜਾਬੀਓ ਸਾਡੇ ਨਾਲ ਜੁੜੇ ਰਹੋ ਕਿ ਬੇਹਿਸਾਬਾ ਧਨ, ਇਹ ਮਾਮਲਾ ਪੰਜ ਸੌ ਚਾਲੀ ਕਰੋੜ ਰੁਪਏ ਦਾ ਨਹੀਂ ਹੈ, ਇਹ ਮਾਮਲਾ ਹੈ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ। ਅੰਨ੍ਹੀ ਜਾਇਦਾਦ, ਅੰਨ੍ਹੀ ਪ੍ਰਾਪਰਟੀ, ਇਹ ਪੈਸਾ ਕਿਵੇਂ ਬਣਾਇਆ ਗਿਆ? ਕੀ ਇਹ ਦਸਾਂ ਨਹੁੰਆਂ ਦੀ ਕਿਰਤ ਕਮਾਈ ਹੈ ਜਾਂ ਸਾਰਾ ਪੈਸਾ ਨਸ਼ਾ ਵੇਚ ਕੇ, ਨਸ਼ਾ ਤਸਕਰੀ ਕਰਕੇ ਇਕੱਠਾ ਕੀਤਾ ਗਿਆ ਮਜੀਠੀਆ ਅਤੇ ਮਜੀਠੀਆ ਦੇ ਪਰਿਵਾਰ ਵੱਲੋਂ? ਇਹ ਹੁਣ ਮੁਸੀਬਤ ਕੱਲੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਨਹੀਂ ਪੈਣੀ, ਇਹ ਮੁਸੀਬਤ ਪਵੇਗੀ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਨੂੰ, ਜਿਹੜੀ ਕਹਿੰਦੀ ਸੀ ਕਿ ਗੱਬਰ is coming back. Gabbar Gabbar ਹੋਈ ਪਈ ਹੈ, ਮਜੀਠਾ ਮਜੀਠਾ ਹੋਈ ਪਈ ਹੈ, ਲੇਕਿਨ ਵਿਜੀਲੈਂਸ ਨੇ ਚੀਕਾਂ ਕਢਵਾ ਦਿੱਤੀਆਂ ਨੇ ਅਤੇ ਇੱਕ ਇੱਕ ਰਾਜ ਦਾ ਖੁਲਾਸਾ ਹੋਇਆ ਹੈ ਬਿਕਰਮਜੀਤ ਸਿੰਘ ਮਜੀਠੀਆ ਨੂੰ ਲੈ ਕੇ। ਪਹਿਲਾਂ ਸਭ ਤੋਂ ਵੱਡੀ ਗੱਲ, ਬਿਆਲੀ ਸੌ ਹੈਕਟੇਅਰ ਜ਼ਮੀਨ ਕੱਲੀ ਹਿਮਾਚਲ ਦੇ ਵਿੱਚ ਹੈ, ਯਾਨੀ ਕਿ ਅਰਬਾਂ ਖਰਬਾਂ ਦੀ ਪ੍ਰਾਪਰਟੀ, ਜਾਇਦਾਦ, ਜ਼ਮੀਨ ਸ਼ਿਮਲੇ, ਸੌਰੀ, ਹਿਮਾਚਲ ਦੇ ਵਿੱਚ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਕੋਲੋਂ, ਤੇ ਸਿਰਫ ਹਵਾਲਾ ਕਿੰਨੇ ਹੈਕਟਰ ਦਾ ਦਿੱਤਾ ਹੈ? ਸਿਰਫ ਦੋ ਹੈਕਟਰ ਦਾ, ਯਾਨੀ ਕਿ ਦੋ ਹੈਕਟਰ ਦਾ ਜਿਹੜਾ ਹੈ ਹਵਾਲਾ ਦਿੱਤਾ ਹੋਇਆ ਕਾਗਜ਼ਾਂ ਦੇ ਵਿੱਚ, ਤੇ ਬਾਕੀ ਚਾਰ ਹਜ਼ਾਰ ਹੈਕਟਰ ਜ਼ਮੀਨ ਦਾ ਹਵਾਲਾ ਨਹੀਂ ਦਿੱਤਾ ਗਿਆ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ। ਅਤੇ ਦੂਸਰੀ ਗ੍ਰੀਨ ਐਵੇਨਿਊ ਇੱਕ ਕਲੋਨੀ ਕੱਟੀ ਗਈ ਹੈ ਜਲੰਧਰ ਦੇ ਵਿੱਚ, ਜਿਸ ਦੇ ਵਿੱਚ ਪੱਚੀ ਪਰਸੈਂਟ ਹਿੱਸੇਦਾਰੀ ਹੈ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦੀ।
ਕਰੋੜਾਂ ਰੁਪਏ ਉਸ ਕਲੋਨੀ ਤੇ ਕਿਵੇਂ ਲਗਾਇਆ? ਉਹ ਕਰੋੜਾਂ ਰੁਪਏ ਦੀ ਜਾਇਦਾਦ ਗਨੀਵ ਕੌਰ ਮਜੀਠੀਆ ਨੇ ਕਿੱਥੋਂ ਖਰੀਦੀ? ਇਸ ਦਾ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਿਸਾਬ ਕਿਤਾਬ ਲੈਣਗੇ। ਤੇ ਦੂਸਰੇ ਪਾਸੇ ਸੈਨਿਕ ਫਾਰਮ ਜਿਹੜਾ ਪਹਿਲਾਂ ਵੇਚ ਦਿੱਤਾ ਗਿਆ ਸੀ, ਜਦੋਂ ਲਗਾਤਾਰ ਦਸ ਸਾਲ ਸੱਤਾ ਦੇ ਵਿੱਚ ਰਹੇ ਸ਼੍ਰੋਮਣੀ ਅਕਾਲੀ ਦਲ ਵਾਲੇ, ਤੇ ਜਿਹੜਾ ਸੈਨਿਕ ਫਾਰਮ ਦਿੱਲੀ ਦੇ ਵਿੱਚ ਵੇਚਿਆ ਗਿਆ ਸੀ, ਉਹ ਫਿਰ ਤੋਂ ਦੁਬਾਰਾ ਉਹ ਸੈਨਿਕ ਫਾਰਮ ਖਰੀਦਿਆ ਗਿਆ। ਪੰਜਾਬੀਓ, ਉਸ ਸੈਨਿਕ ਫਾਰਮ ਦੀ ਕੀਮਤ ਜਿਹੜੀ ਹੈ ਉਹ ਕਰੋੜਾਂ ਰੁਪਏ ਨਹੀਂ, ਅਰਬਾਂ ਰੁਪਏ ਹੈ। ਯਾਨੀ ਕਿ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਮਾਮਲਾ ਫਿੱਟ ਹੋਇਆ ਹੈ। ਸਾਰੇ ਰਾਜ ਉਗਲਾਏ ਸਾਰੇ ਨੇ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਆਨਾਕਾਨੀ ਕੀਤੀ ਗਈ, ਕੋਆਪਰੇਟ ਨਹੀਂ ਕੀਤਾ ਗਿਆ। ਲੇਕਿਨ ਅੱਜ ਸਾਰੇ ਰਾਜ ਵਿਜੀਲੈਂਸ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਉਧੇੜ ਕੇ ਰੱਖ ਦਿੱਤੇ ਗਏ ਮਾਨਯੋਗ ਅਦਾਲਤ ਦੇ ਸਾਹਮਣੇ ਵੀ ਭਾਈ ਦੇਖੋ, ਆ ਆ ਇਹਨਾਂ ਦੇ ਕਾਰਨਾਮੇ, ਆ ਇਹਨਾਂ ਦੇ ਕੰਮ। Bikram Majithia ਦਾ ਮੁਸ਼ਕਲਾਂ ਬਚਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਸੋਚਿਆ ਹੋਵੇਗਾ ਕਿ ਬਿਕਰਮਜੀਤ ਸਿੰਘ ਮਜੀਠੀਆ ਕਿ ਡਰਾ ਕੇ, ਧਮਕਾ ਕੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਧਮਕੀ ਦੇ ਕੇ ਮੈਂ ਬਚ ਜਾਵਾਂਗਾ, ਲੇਕਿਨ ਬਿਕਰਮਜੀਤ ਸਿੰਘ ਮਜੀਠੀਆ ਨਹੀਂ, ਉਹਨਾਂ ਦੀ ਧਰਮ ਪਤਨੀ ਵੱਲੋਂ ਵੀ ਇੱਕ ਕਲੋਨੀ ਕੱਟੀ ਗਈ ਜਿਸ ਦਾ ਨਾਮ ਗਰੀਨ ਐਵਨਿਊ ਦੱਸਿਆ ਜਾ ਰਿਹਾ ਹੈ ਅਤੇ ਚਾਲੀ ਪੰਜਾਹ ਕਰੋੜ ਰੁਪਏ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਟ੍ਰਾਂਸਫਰ ਹੋਇਆ ਹੈ। ਸੱਤ ਦੇ ਵਿੱਚ ਵਿਖਾਇਆ ਗਿਆ ਹੈ, ਬੈਂਕਾਂ ਦੇ ਵਿੱਚ ਜਮ੍ਹਾਂ ਕਰਾਇਆ ਗਿਆ ਹੈ, ਲੇਕਿਨ ਉਸ ਦਾ ਹਵਾਲਾ ਜਿਹੜਾ ਹੈ ਨਹੀਂ ਦਿੱਤਾ ਗਿਆ। ਇਹ ਪੈਸਾ ਆਇਆ ਕਿੱਥੋਂ, ਕਿਵੇਂ ਕਮਾਇਆ ਗਿਆ, ਕਿੱਥੋਂ ਆਇਆ ਪੈਸਾ? ਇਹ ਸਾਰੇ ਪੈਸਿਆਂ ਉੱਤੇ ਵਿਜੀਲੈਂਸ ਬੜੀ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕਰ ਰਹੀ ਹੈ। ਵਨ ਬਾय ਵਨ ਕਰਕੇ ਡਿਟੇਲ ਨਾਲ ਪੁੱਛਿਆ ਜਾ ਰਿਹਾ ਹੈ ਅਤੇ Bikram Majithia ਆਪਣਾ ਮੂੰਹ ਨਹੀਂ ਖੋਲ ਰਿਹਾ, ਕੋਆਪਰੇਟ ਨਹੀਂ ਕਰ ਰਿਹਾ। ਲੇਕਿਨ ਮਾਨਯੋਗ ਅਦਾਲਤ ਨੇ ਅੱਜ ਬੜਾ ਵੱਡਾ ਝਟਕਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੱਕੇ ਬੱਕੇ ਰਹਿ ਗਏ। ਹਾਲਾਂਕਿ ਝੜਪ ਵੀ ਹੋ ਸਕਦੀ ਸੀ, ਲੇਕਿਨ ਪੰਜਾਬ ਪੁਲਿਸ ਵੱਲੋਂ ਮੁਸਤੈਦੀ ਕਰਕੇ ਰੋਕ ਲਿਆ ਗਿਆ। ਸੁਖਬੀਰ ਸਿੰਘ ਬਾਦਲ ਨੂੰ ਹਿਰਾਸਤ ਵਿੱਚ ਲੈ ਲਿਆ, ਸਿਕੰਦਰ ਸਿੰਘ ਮਲੂਕਾ ਨੂੰ, ਸੁੱਚਾ ਸਿੰਘ ਲੰਗਾਹ ਨੂੰ ਅਤੇ ਹੋਰ ਕਈ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ, ਜਿਸ ਤਰ੍ਹਾਂ ਸਰਬਜੀਤ ਸਿੰਘ ਝਿੰਜਰ ਜੋ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਨੇ। ਲੇਕਿਨ ਇਧਰ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਚੀਕਾਂ ਪੈਣਗੀਆਂ, ਕਿਉਂਕਿ ਮਾਮਲਾ ਹੈ ਹਿਮਾਚਲ ਦੀ ਜ਼ਮੀਨ ਬਿਆਲੀ ਹਜ਼ਾਰ ਹੈਕਟੇਅਰ, ਸੌਰੀ ਬਿਆਲੀ ਸੌ ਹੈਕਟੇਅਰ। ਮਾਮਲਾ ਹੈ ਗਨੀਵ ਕੌਰ ਮਜੀਠੀਆ ਨੇ ਜਿਹੜੀ ਕਲੋਨੀ ਕੱਟੀ ਹੈ ਜਲੰਧਰ ਦੇ ਵਿੱਚ ਗਰੀਨ ਐਵਨਿਊ। ਮਾਮਲਾ ਹੈ ਸੈਨਿਕ ਫਾਰਮ ਦਾ ਜਿਸ ਦੀ ਕੀਮਤ ਅਰਬਾਂ ਖਰਬਾਂ ਚ ਦੱਸੀ ਜਾ ਰਹੀ ਹੈ। ਮਾਮਲਾ ਹੈ ਚਾਲੀ ਤੋਂ ਪੰਜਾਹ ਕਰੋੜ ਰੁਪਏ ਦਾ ਜਿਹੜਾ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਬੈਂਕਾਂ ਦੇ ਵਿੱਚ ਜਮ੍ਹਾਂ ਕਰਾਇਆ ਗਿਆ। ਇਹ ਪੈਸਾ ਆਇਆ ਕਿੱਥੋਂ, ਕਿਵੇਂ ਕਮਾਇਆ, ਉਸ ਬਾਰੇ ਨਹੀਂ ਦੱਸਿਆ ਗਿਆ। ਯਾਨੀ ਕਿ ਇਹਨਾਂ ਲੋਕਾਂ ਦੀ ਚਾਂਦੀ ਬਣੀ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਤਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ ਕਿ ਅਸੀਂ ਜਦੋਂ ਪੱਚੀ ਜੂਨ ਨੂੰ ਗ੍ਰਿਫਤਾਰੀ ਹੋਈ ਸੀ ਬਿਕਰਮਜੀਤ ਸਿੰਘ ਮਜੀਠੀਆ ਦੀ, ਘਰ ਜਾ ਕੇ ਛਾਪੇਮਾਰੀ ਕੀਤੀ ਗਈ ਸੀ ਤੇ ਉਹਨਾਂ ਨੇ ਕਿਹਾ ਮੈਂ ਪੱਕੇ ਹੱਥ ਪਾਏ ਨੇ। ਉਹਨਾਂ ਕਿਹਾ ਪੰਜਾਬੀਆਂ ਵਾਲੇ ਪੱਕੇ ਹੱਥ ਕਦੇ ਛੁੱਟਦੇ ਨਹੀਂ ਹੁੰਦੇ। Bikram Majithia ਦਾ ਮੁਸ਼ਕਲਾਂ ਮੁਸ਼ਕਲਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਉਸ ਦਾ ਬਚਣਾ ਮੁਸ਼ਕਲ ਹੋ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਡੀ ਕਾਰ ਹੋਰ ਵੀ ਵੱਡੀਆਂ ਕਾਰਵਾਈਆਂ ਹੋਣਗੀਆਂ Bikram Majithia ਤੇ।